ਹਾਂ, ਵੱਢੇ ਹੋਏ ਨੇ।
ਇਧਰੋਂ ਆਹ ਲੈ ਗਏ ਇਧਰੋਂ।
ਇਧਰੋਂ ਆਹ ਖੁੰਝੇ 'ਚ ਲੈ ਗਏ ਜੀ, ਉਰੋਂ। ਆਹ ਉਰੇ ਖੁੰਝੇ 'ਚ ਰਹਿ ਗਈ ਜੀ।
ਆਹ ਹੁਣ ਰੇਡੀਓ 'ਚ ਬੋਲੇ ਤੇ ਪੱਟੀ ਵਾਲ ਫੜੇ ਗਏ ਚੋਰ, ਕੇਬਲ ਚੋਰ। ਉਹਨਾਂ ਨੇ ਫੜ ਕੇ 11 ਵਜੇ ਥਾਣੇ 'ਚ ਬੁਲਾਇਆ ਸਾਰਿਆਂ ਨੂੰ ਵੀ ਜਿਹਦੇ ਕੇਬਲਾਂ ਚੋਰੀ ਹੋਈਆਂ ਨੇ। ਚੱਲ ਗਏ ਨੇ, 11 ਵਜੇ ਫੜ ਲਏ, ਪਤਾ ਨਹੀਂ ਕਿਵੇਂ ਫੜ ਲਏ ਉਹਨਾਂ ਨੇ।
ਬਸ ਕਿਤੇ ਪਤਾ
ਹਾਂ, ਜਾਂ ਤਾਂ ਬੰਦੇ ਸਾਰੇ ਇਕੱਠੇ ਹੋ ਕੇ ਵੀ ਅੱਕ ਜਾਂਦਾ ਅਗਲਾ, ਹੁਣ ਰੋਜ਼ ਰੋਜ਼ ਕਿਹੜਾ ਅਗਲਾ ਨੁਕਸਾਨ ਝੱਲੇ। Ghuman Vlog ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਰੱਖੇ ਜੀ। ਅੱਜ ਜਾ ਰਹੇ ਹਾਂ ਅਸੀਂ ਪਿੰਡ ਕਪਿਆਲ ਜੀ। ਮੈਂ ਜਾ ਕੇ ਖੇਤ ਦੇ ਥੋੜ੍ਹੇ ਮੋਟੇ ਕੰਮ ਕਰਾਉਣੇ ਨੇ। ਮੈਡਮ ਜਾ ਰਹੀ ਆ ਆਪਣੇ ਪਿੰਡ ਵਾਲਿਆਂ ਨਾਲ ਸ਼ਾਪਿੰਗ ਕਰਨ, ਉਹਨਾਂ ਦਾ ਵੀ ਥੋੜ੍ਹਾ ਸਮਾਨ ਰਹਿੰਦਾ, ਲੈ ਕੇ ਆਉਣਗੇ। ਗਾਹਾਂ ਸਾਡੀਆਂ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਅੱਜ ਸ਼ਾਪਿੰਗ ਦਾ ਸਮਾਨ ਤੇਰਾ ਪੂਰਾ ਹੋ ਜਾਊਗਾ?
ਹਾਂ, ਨਾ ਹਾਲੇ ਨਾ ਕਿਤੇ।
ਹਾਂ।
ਜਿਹੜੀ ਚੀਜ਼ ਜਦ ਪਸੰਦ ਆਉਂਦੀ ਹੈ, ਜਦ ਲਈ ਜਾਂਦੀ ਹੈ। ਜੇ ਕੁਛ ਪਸੰਦ ਆਇਆ ਤਾਂ ਫਿਰ ਮੈਂ ਲੈ ਕੇ ਆਉਂਗੀ।
ਠੀਕ।
ਠੀਕ ਹੈ, ਨਹੀਂ ਫਿਰ ਤੇਰੇ ਨਾਲ ਜਾਊਂਗੀ ਦੁਬਾਰਾ ਫੇਰ।
ਬਸ ਫਿਰ ਆਪਣਾ ਇੱਕ ਅੱਧੇ ਦਿਨ ਦੀ ਕੰਮ ਰਹਿ ਜੂ ਨਾ।
ਵੈਸੇ ਦੋ ਗੇੜ ਲਾ ਲਾ।
ਦੋ ਗੇੜਾਂ 'ਚ ਨਿਬੜ ਜੂ। ਫਿਰ ਵਿਆਹ ਸ਼ਾਦੀ 'ਚ ਇਹੀ ਕੁਛ ਹੁੰਦਾ ਹੁੰਦਾ ਵੀ ਜੇਕਰ ਪਸੰਦ ਆ ਜੇ ਫਿਰ ਤਾਂ ਇਹ ਨਹੀਂ ਪਤਾ ਇੱਕ ਦਿਨ 'ਚ ਹੀ ਆਪਣੀ ਸ਼ਾਪਿੰਗ ਹੋ ਜੇ, ਨਹੀਂ ਫਿਰ ਜਿਹੜੀ ਚੀਜ਼ ਪਸੰਦ ਆ ਗਈ ਉਹੀ ਲੈਣੀ ਪੈਂਦੀ ਆ, ਫਿਰ ਬਾਅਦ 'ਚ ਜਾ ਕੇ ਲਿਆਉਂਦਾ ਹੁੰਦਾ।
ਹੋਰ ਇਹ ਤਾਂ ਹੈ।
ਚੱਲ ਫਿਰ ਉਹਨਾਂ ਨੂੰ ਜਿੰਨਾ ਕੁ ਉਹਨਾਂ ਨੂੰ ਪਸੰਦ ਆ ਜੂ, ਉਹਨਾਂ ਨੂੰ ਦਵਾ ਲਿਆਇਓ।
ਹਾਂ, ਉਹਨਾਂ ਨੂੰ ਤਾਂ ਦਵਾ ਲਿਆ।
ਬਾਕੀ ਚਲੋ ਜੇ ਕੋਈ ਰਹਿ ਗਿਆ ਫਿਰ ਦਵਾ ਲਿਆਵਾਂਗੇ, ਤਾਂ ਦਿਨ ਵੀ ਪਏ ਨੇ। ਕਾਫੀ ਦਿਨ ਪਏ ਨੇ ਅਜੇ ਤਾਂ।
ਹੋਰ।
ਉਦੋਂ ਤੱਕ ਤਾਂ
ਵਿਆਹ ਤਾਂ ਜਿੰਨਾ ਤੱਕ ਜਮੀ ਲਵੇ ਨਹੀਂ ਆਉਂਦਾ, ਓਨਾ ਤੱਕ ਤਾਂ ਕੁਛ ਨਾ ਕੁਛ ਮੁੱਕੇ ਹੀ ਰਹਿੰਦਾ ਵੀ ਆਹ ਚੀਜ਼ ਵੀ ਲੈ ਲਈਏ, ਆਹ ਵੀ ਲੈ ਲਈਏ, ਇੰਜ ਹੋਈ ਜਾਂਦਾ।
ਵਿਆਹਾਂ ਸ਼ਾਦੀਆਂ 'ਚ ਤਾਂ ਫਿਰ ਇੰਜ ਹੁੰਦਾ ਹੁੰਦਾ।
ਹਾਂ। ਤੁਸੀਂ ਕੀ ਕੰਮ ਕਰੋਗੇ ਅੱਜ ਖੇਤ?
ਮੈਂ ਤਾਂ ਪਹਿਲਾਂ ਤਾਂ ਪਿਆਜ਼ ਕੱਲ੍ਹ ਲਾਏ ਤੇ ਕੁਛ ਅੱਜ ਲਵਾਉਂਗਾ।
ਅੱਛਾ, ਠੀਕ ਹੈ।
ਉਸ ਤੋਂ ਬਾਅਦ ਸਰੋਂ 'ਚ ਰੇਹ ਪਾ ਕੇ ਸਰੋਂ ਲਵਾਉਣੀ ਆ, ਫਿਰ ਕਣਕ ਦੇ ਖਾਲ ਸਾਫ਼ ਕਰਾਉਣੇ ਨੇ, ਕਣਕ ਦੋ ਚਾਰ ਦਿਨਾਂ ਤੱਕ ਰਮਾਉਣ ਲੱਗਣੀ ਆ।
ਠੀਕ ਹੈ।
ਨਾਲ ਖੇਤ ਦੇ ਕੰਮ ਤਾਂ ਫਿਰ ਹੁੰਦੇ ਨੇ, ਕੋਈ ਨਾ ਕੋਈ ਚੱਲੀ ਜਾਂਦੇ ਹੁੰਦੇ ਨੇ, ਮੁੱਕਦੇ ਤਾਂ ਨਹੀਂ ਹੁੰਦੇ, ਕੰਮ ਕਦੇ ਵੀ ਨਹੀਂ ਮੁੱਕਦੇ ਹੁੰਦੇ।
ਕੰਮ ਤਾਂ ਕਰਨਾ।
ਹਾਂ, ਮੌਸਮ ਸਾਫ਼ ਹੋ ਗਿਆ, ਪਹਿਲਾਂ ਜਦੋਂ ਮੌਸਮ ਖਰਾਬ ਹੁੰਦਾ ਸੀ।
ਮੌਸਮ ਤਾਂ ਅੱਜ ਵਧੀਆ ਹੈ।
ਹਾਂ, ਮੌਸਮ ਜਦੋਂ ਖਰਾਬ ਹੁੰਦਾ ਸੀ ਉਦੋਂ ਮਤਲਬ ਘੱਟ ਕੰਮ ਹੁੰਦੇ ਹੁੰਦੇ ਨੇ ਖੇਤ ਦੇ। ਫਿਰ ਜਦੋਂ ਸਾਫ਼ ਹੋ ਜੇ ਮੌਸਮ, ਫਿਰ ਕੰਮ ਆਪਾਂ ਕਰੀ ਜਾਂਦੇ ਹੁੰਦੇ ਥੋੜ੍ਹੇ ਮੋਟੇ ਰੋਜ਼ ਦੀ ਰੋਜ਼। ਜੇ ਫਿਰ ਇੱਕ ਦਿਨ ਤੇ ਛੱਡ ਦਿੰਦੇ ਹੁੰਦੇ ਆ, ਫਿਰ ਜ਼ਿਆਦਾ ਇਕੱਠੇ ਹੋ ਜਾਂਦੇ ਹੁੰਦੇ ਨੇ।
ਨਾ, ਠੀਕ ਹੈ।
ਹਾਂ, ਨਾਲੇ ਇੱਕ ਤਾਂ ਗੇੜਾ ਵੱਜ ਜਾਂਦਾ ਖੇਤ, ਨਾਲੇ ਜਿਹੜਾ ਕੋਈ ਕੰਮ ਰਹਿੰਦਾ ਉਹ ਹੋ ਹੀ ਜਾਂਦਾ ਹੁੰਦਾ ਨਾਲ ਦੀ ਨਾਲ।
ਵਧੀਆ।
ਫਿਰ ਕਣਕ ਵੀ ਹੁਣ ਰਮਣ ਵਾਲੀ ਹੋ ਗਈ, ਦੂਜਾ ਪਾਣੀ ਲਾਵਾਂਗੇ, ਕਣਕ ਵੀ ਰਮਾਵਾਂਗੇ।
ਠੀਕ ਹੈ। ਇੱਧਰ ਸੰਘਰੇੜੀ ਵਾਲੇ ਕਿ ਇੱਧਰਲੇ ਖੇਤ ਆਪਣੇ?
ਨਾ, ਇੱਧਰਲੇ ਖੇਤ ਰਮਾਵਾਂਗੇ।
ਠੀਕ।
ਪਿੰਡ ਵਾਲੇ।
ਠੀਕ ਹੈ, ਠੀਕ ਹੈ। ਸੂਰਜ ਪੈਂਦਾ ਸਿੱਧਾ ਅੱਖਾਂ 'ਚ।
ਹਾਂ, ਮੌਸਮ ਵੀ ਵਧੀਆ ਨੇ, ਧੁੱਪਾਂ ਪੈਣ ਲੱਗ ਹੁਣ।
ਹੁਣ ਤਾਂ ਵੈਸੇ ਮੈਨੂੰ ਲੱਗਦਾ ਸ਼ਾਮ ਸ਼ਾਮ ਨੂੰ ਠੰਡ ਹੋਇਆ ਕਰੂ ਜਾਂ ਮਾੜੀ ਮੋਟੀ ਸਵੇਰੇ ਜੇ ਹਨਾ।
ਸਵੇਰੇ ਸ਼ਾਮ, ਹਾਂ, ਜਾਂ ਸਵੇਰੇ ਜਾਂ ਸ਼ਾਮ ਨੂੰ ਠੰਡ ਹੋਇਆ ਕਰੂਗੀ।
ਦਿਨ 'ਚ ਤਾਂ ਮੌਸਮ ਬਹੁਤ ਵਧੀਆ ਹੋ ਗਿਆ ਹੁਣ ਤਾਂ।
ਹੂੰ।
ਬਾਹਲੀ ਘੱਟ ਪਈ, ਘੱਟ ਪਈ ਆ ਹਨਾ।
ਐਤਕੀ ਠੰਡ ਥੋੜੀ ਜਿਹੀ ਘੱਟ ਪਈ ਆ। ਹੂੰ। ਤੇ
ਜਿਵੇਂ ਇੰਨਾ ਠੂਰ ਠੂਰ ਜੇ ਕਰਦੇ ਫਿਰੀ ਜਾਂਦੇ ਤੇ ਐਤਕੀ ਤਾਂ 10 ਕੁ ਦਿਨ ਬਸ।
ਹੁਣ ਜਿਹੜੀ ਹੁਣ ਵਾਲੀ ਠੰਡ ਹੁੰਦੀ ਉਹ ਕੜਾਕੇਦਾਰ ਨਹੀਂ ਹੁੰਦੀ। ਕੜਾਕੇਦਾਰ ਤਾਂ ਦਸੰਬਰ ਔਰ ਜਨਵਰੀ ਦੇ ਸ਼ੁਰੂ ਚ ਹੁੰਦੀ ਹੁੰਦੀ ਆ।
ਹੂੰ।
ਹੁਣ ਤਾਂ ਜੇ ਬੱਦਲਬਾਈ ਹੋ ਗਈ ਤਾਂ ਠੰਡ ਹੋ, ਹਾਂ, ਜਾਂ ਮੀਂਹ ਪੈ ਗਿਆ, 2 ਦਿਨ ਪੈ ਗਏ, ਫੇਰ ਧੁੱਪ ਆ ਜਾਊਗੀ।
ਮੀਂਹ ਵੀ ਨਹੀਂ ਪਏ ਹੈਗੇ।
ਉਹਦੀ ਜਦੋਂ ਧੁੱਪ ਚੜ ਗਈ, ਉਹਦੀ ਮੌਸਮ ਫੇਰ ਸਾਫ਼ ਆ।
ਹਾਂ।
ਉਹੀ ਗੱਲ ਹੋ ਜਾਂਦੀ ਵੀ ਸਵੇਰ ਵੇਲੇ ਕੋਟੀਆਂ ਪਾ ਲੈਂਦਾ ਜਦੋਂ ਫਰਵਰੀ, ਤਾਂ ਦੁਪਹਿਰ ਵੇਲੇ ਵਾਲਾ ਕੱਢਣੀ ਪੈ ਜਾਂਦੀ ਹੈ ਜੇ ਗਰਮੀ ਹੋਣ ਲੱਗ ਜੇ।
ਧੁੱਪੇ ਨੀ ਬੈਠਿਆ ਗਿਆ ਕੱਲ ਨੂੰ।
ਹਾਂ, ਬਸ ਜਨਵਰੀ ਦਾ ਮਹੀਨਾ ਹੁਣ ਲਾ ਲਓ ਵੀ ਕਿੰਨੇ ਕੁ ਦਿਨ ਹੋਰ ਠੰਡ ਪੈ ਜਾਊਗੀ। ਅੱਜ ਤਰੀਕ ਹੋ ਗਈ ਆਪਣੀ 22 ਤਰੀਕ ਹੋ ਗਈ।
ਹੂੰ। ਬਸ 10-12 ਕੁ ਦਿਨ।
ਹਾਂ, 5-7 ਫਰਵਰੀ ਤੋਂ ਬਾਅਦ ਤਾਂ ਫੇਰ ਵੀ ਦਿਨ ਚ ਵੱਡੇ ਦਿਨ ਹੋ ਜਾਂਦੇ ਨੇ, ਨਾਲੇ ਧੁੱਪਾਂ। ਹੁਣ ਦਿਨ ਤਾਂ ਵੱਡੇ ਹੋ ਹੀ ਰਹੇ ਨੇ,
ਹਾਂ, ਇਹ ਤਾਂ ਹੈ।
ਫਿਰ ਧੁੱਪਾਂ ਪੈਣ ਲੱਗ ਜਾਂਦੀਆਂ ਨੇ।
ਦਿਨਾਂ ਦਾ ਵੀ ਕਾਫੀ ਫਰਕ ਪੈ ਗਿਆ ਹੁਣ ਤਾਂ।
ਹਾਂ। ਹੂੰ। ਬਿਨਾਂ ਬੱਦਲਬਾਈ ਯਾਰ ਮੀਂਹ ਤੋਂ ਤਾਂ ਸਵੇਰੇ ਔਰ ਸ਼ਾਮ ਦੀ ਠੰਡ ਰਹਿ ਗਈ, ਦਿਨ ਦੀ ਤਾਂ ਹੁਣ ਕਿਤੇ ਕਿਤਾਈ ਹੁੰਦੀ ਹੁੰਦੀ ਫਿਰ।
ਹੂੰ। ਇਹ ਤਾਂ ਆ ਬੱਸ ਆਪਣੇ ਪਿੰਡਾਂ ਕਿੰਨੇ ਦੀ ਜਾਊਗੀ ਹੈ?
ਹੂੰ ਹੂੰ। ਪਿੰਡ ਵਾਲੀ ਬੱਸ ਆਪਣੀ ਸਵੇਰੇ 8:45 ਵਾਲੇ ਦਾ ਟਾਈਮ ਆ, 10 ਵਜੇ ਵਾਪਸ ਹੁੰਦੀ ਆ।
ਅੱਛਾ, ਠੀਕ ਆ। ਹਾਂਜੀ, ਆਪਾਂ ਪਹੁੰਚ ਗਏ ਜੀ ਪਿੰਡ।
ਲਾਈਏ ਗੱਡੀ ਸਾਈਡ ਤੇ, ਫਿਰ ਦੇਖਦੇ ਆ।
ਦੇਖਦੇ ਆ ਵੀ ਤਿਆਰ ਹੋ ਗਏ ਕਿ ਨਾ।
ਚਲੋ,
ਵਾਹਿਗੁਰੂ।
ਆਪਾਂ ਸਰੋਂ 'ਚ ਰੇਹ ਪਵਾਇਆ ਜੀ। ਰੇਹ ਪਵਾ ਕੇ ਹੁਣ ਉਹਨੂੰ ਰਮਾਵਾਂਗੇ। ਸਰੋਂ ਰਮਾਉਣ ਵਾਲੀ ਉਰੇ ਕੋਰਤੀ, ਪਹਿਲਾਂ ਪਾਣੀ ਲਾਉਣਾ। ਨੱਕਾ ਨੁੱਕਾ ਬਲਾਊ ਕਰ ਰਿਹਾ, ਮੋਟਰ ਚਲਾਵਾਂਗੇ। ਪਾਣੀ ਲਾ ਰਿਹਾ ਪਹਿਲਾਂ ਇਹਨੂੰ, ਪਹਿਲਾਂ ਗੁੱਡਤੀ ਤੀ ਇਹ। ਫਿੱਕੀ ਆਪਣਾ ਆਹ ਕੱਢੀ, ਆਹ ਵੀ ਲੈ ਕੇ ਵੱਢ ਕੇ ਰਾਤ।
ਇਹ ਆਪਣਾ ਟੋਟਾ ਜੀ ਕਾ ਪਰਸੋਂ ਲੈ ਕੇ ਵੱਢ ਕੇ ਇਹ ਵੀ। ਠੀਕ ਹੈ, ਇਹ ਕੱਢ ਲਓ ਜੀ।
ਕੱਢ ਕੱਢ ਕੇ ਦਿਖਾਈ ਮਾੜਾ ਜਿਹਾ ਵੀ ਕਿੱਥੋਂ ਕਿੰਨਾ ਕਿੰਨਾ ਕੁ ਲੈ ਗਏ ਇਹ।
ਇਹ ਇੱਥੋਂ ਇੱਥੋਂ ਵੱਢਿਆ ਹੋਇਆ ਜੀ, ਉਰੋਂ ਉਰੋਂ ਇੰਨਾ ਇੰਨਾ ਵੱਢਿਆ ਹੋਇਆ ਇਹ। ਆਹ ਵੱਢੇ ਹੋਏ ਨੇ ਇੰਨੇ ਇੰਨੇ।
ਇਧਰੋਂ ਆਹ ਲੈ ਗਏ, ਇਧਰੋਂ।
ਇਧਰੋਂ ਆਹ ਖੁੰਝੇ 'ਚ ਲੈ ਗਏ ਜੀ, ਉਰੋਂ ਆਹ ਉਰੇ ਖੁੰਝੇ 'ਚ ਰਹਿ ਗਈ ਜੀ। ਆਹ ਉਰੇ
ਉਰਲੇ ਪਾਸੇ ਆ ਮੈਨੂੰ ਲੱਗਦਾ, ਉਰਲੇ ਪਾਸੇ।
ਹਾਂ, ਆਹ ਤੀ।
ਹਾਂ, ਇੱਧਰੋਂ ਤਾਂ ਚੱਕ ਦੇ।
ਇੰਨੇ ਇੰਨੇ ਟੋਟੇ।
ਇੱਧਰੋਂ ਆ ਲੈ ਗਏ, ਉੱਧਰੋਂ ਲੈ ਗਏ। ਕਿੰਨੇ ਦਾ ਇਹ? 1 ਫੁੱਟ, 3 ਫੁੱਟ ਦੇ ਟੋਟੇ ਨੇ ਹਨਾ?
ਇਹ 1500 ਵਾਂਗੂ ਬਣਨਗੇ ਇਹ।
ਹੁਣ ਆਪਣੀ ਸਾਰੀ ਕੇਬਲ ਉੱਥੇ ਤੱਕ ਨਵੀਂ ਲਾਉਣੀ ਪਊਗੀ, ਇਹਦੇ ਤੱਕ ਜੋੜ ਕਿਵੇਂ ਲਾਵਾਂਗੇ ਆਪਾਂ?
ਸਿਰੇ ਤੱਕ ਇਹ ਨਵੀਂ ਲਾਉਣੀ ਪਊ ਜੀ। ਆਪਾਂ ਨੇ ਗੱਠੇ ਰਮਾਉਣੇ ਨੇ ਹੁਣ, ਮੈਂ ਗੱਠੇ ਰਮਾਉਣ ਕੋਲ ਦੇਖ ਰਿਹਾਗਾ ਵੀ ਗੱਠੇ ਰਮਾਵਾਂਗੇ।
ਇਹ ਪਰਸੋਂ ਵਾਲੀ ਰਾਤ ਲੈ ਕੇ ਗਏ ਨੇ ਹਨਾ?
ਸਾਨੂੰ ਮਹਿੰਗਾ ਪਊ ਇਹ, 400 ਦੀ, 200 ਦੀ ਵਿਕਦੀ ਹੋਊ ਵੱਧ ਤੋਂ ਵੱਧ ਇਹ।
200 ਦੀ ਜਗ੍ਹਾ ਨੂੰ ਇੰਨੀ ਕੁ ਕੇਬਲ ਦਾ ਤਾਂਬਾ ਉਹਨਾਂ ਦਾ 100 ਕੁ ਰੁਪਈਏ ਦਾ ਮਸਾਂ ਆਊਗਾ। ਆਪਣਾ ਕਰਕੇ ਘੱਟੋ ਘੱਟ 1000 ਰੁਪਈਏ ਦਾ ਨੁਕਸਾਨ ਆ। ਇੱਥੋਂ ਲਾ ਕੇ ਹੁਣ ਤੂੰ ਲਾ ਲਾ ਵੀ ਸਾਰਾ ਟੋਟਾ ਲਾਉਣਾ ਪਊਗਾ।
1500 ਦਾ ਨੁਕਸਾਨ ਹੋ ਗਿਆ ਇਹ।
ਆਹ ਹੁਣ ਰੇਡੀਓ 'ਚ ਬੋਲੇ ਤੇ ਪੱਟੀ ਵਾਲ ਫੜੇ ਗਏ ਚੋਰ।
ਹੋਰ?
ਕੇਬਲ ਚੋਰ ਉਹਨਾਂ ਨੇ ਫੜ ਕੇ 11 ਵਜੇ ਥਾਣੇ 'ਚ ਬੁਲਾਇਆ ਸਾਰਿਆਂ ਨੂੰ ਵੀ ਜਿਹਦੇ ਕੇਬਲਾਂ ਚੋਰੀ ਹੋਈਆਂ ਨੇ।
ਹਾਂ ਜੀ।
ਚੱਲ ਫਿਰ ਮੈਂ ਤਾਂ ਜਾ ਕੇ ਦੇਖਦਾ ਅੱਜ ਉਧਰ ਵੀ ਕੀ ਕਿਹੜੇ ਕਿਹੜੇ ਨੇ, ਕੀ ਬਣੂਗਾ। ਤੂੰ ਆਪਣਾ ਲਾ ਲਾ ਗੱਠੇ ਫਿਰ, ਠੀਕ ਆ? ਇਹ ਮੈਂ ਕੱਲ੍ਹ ਨੂੰ ਲਿਆ ਕੇ ਲਵਾਉਣਾ ਤੇਰੇ ਨਾਲ ਟੋਟਾ, ਠੀਕ ਆ? ਮੈਂ ਸਾਰਾ ਨਵਾਂ ਹੀ ਲਿਆਉਂਗਾ ਹੁਣ।
ਹੋਰ ਇਹ
ਢੱਕ ਦੇ ਇਹਨੂੰ ਜਿਹੜਾ ਕਿਤੇ ਇਹ ਵੀ ਨਾ ਕਿਤੇ, ਕੀ ਪਤਾ ਹੁਣ ਉਹ ਗਰੋਹ ਕੋਈ ਹੋਰ ਹੋਵੇ, ਇਹ ਵੀ ਜਿਹੜਾ ਮਾੜਾ ਮਾੜਾ ਖਿੱਚ ਕੇ ਅੰਦਰੋਂ ਲੈ ਜਾਣ।
ਹੁਣ ਤਾਂ
ਐ ਮਾੜਾ ਢੱਕ ਕੇ ਹੱਥ ਮਾਰ ਦੇ। ਹੁਣ ਕਿੱਥੇ ਕਿੱਥੇ ਜਾ ਰਾਖੀ ਰੱਖੀ ਚੱਲਾਂਗੇ ਇਹਨਾਂ ਦੀ ਆਪਾਂ?
ਇਹਨਾਂ ਹੀ ਰੋਜ਼ ਰੋਜ਼ ਰਾਖੀ ਥੋੜ੍ਹਾ ਰੱਖੀ ਜਾਂਦੀ, ਨਾ ਜਾਣੇ ਇਕੱਲੇ ਬੰਦੇ ਨੂੰ ਕੋਈ ਦੱਸ ਰਾਖੀ ਰੱਖ ਕੇ ਨਾ।
ਕੱਲਾ ਤਾਂ ਆਪਾਂ ਰੱਖਦੇ ਵੀ ਨਹੀਂ, ਐ ਤਾਂ ਸਾਰੇ ਸੱਟ ਮਾਰ ਜਾਣਾ।
ਕੋਈ ਵੱਢ ਜੇ।
ਹਾਂ, ਚੱਲ ਬਸ ਛੱਡ ਹੁਣ, ਜਿਹੜੇ ਲੈ ਗਏ ਲੈ ਗਏ, ਹੁਣ ਕੀ ਕਰਾਂਗੇ ਹੁਣ ਇੰਨੇ? ਚੱਲ ਵੱਡਾ ਟੋਟਾ ਤਾਂ ਮੰਨਦੇ ਆ, ਉਹਨਾਂ ਦਾ ਕੁਛ ਬਣ ਜੂ, ਛੋਟੇ ਟੋਟੇ ਦਾ ਵੀ ਏਡੇ ਦਾ ਕੀ ਕਰਨਗੇ ਉਹ?
ਐਡੇ ਦਾ ਵੱਧ ਤੋਂ ਵੱਧ ਸਾਲਾ 100 ਕੁ ਦਾ ਵਿਕੂ, ਹੋਰ ਕੀ ਰੁਪਏ ਦਾ, 50 ਹਜ਼ਾਰ ਦਾ ਵਿਕੂ ਉਹ।
ਹਾਂ, ਚਲੋ ਗਠਿਆ ਪਹਿਲਾਂ ਇੱਧਰ ਖੰਡਿਆ ਲਾ ਤੂੰ, ਫਿਰ ਉਹ ਕਰ ਲਾ, ਕੱਢ ਲਾ ਉਹ ਚੋਂ, ਲਿਫਾਫੇ ਚੋਂ ਲਾ ਲਾ, ਫਿਰ ਮੈਂ ਦੇਖਦਾ ਉਹਨਾਂ ਦਾ ਵੀ ਕੀ ਬਣਦਾ। ਤੇ ਪਿਆਜ਼ ਲਾ ਲਾ ਆਪਣਾ, ਠੀਕ ਗੱਲ ਵੀ ਐਂ ਤਾਂ ਪਤਾ ਲੱਗ ਜੂ ਵੀ ਕਿਹੜੇ ਕਿਹੜੇ ਕਰਦੇ ਨੇ ਚੋਰੀ।
ਐਂ ਪਤਾ ਲੱਗੂ ਉਹਨਾਂ ਦਾ, ਊਂ ਨਹੀਂ।
ਹਾਂ, ਹੁਣ ਫੜੇ ਹੋਏ ਨੇ ਉੱਥੇ।
ਫੜਾਂ ਕਰਕੇ ਪਤਾ ਲੱਗੂ।
ਫੜੇ ਭੱਟੀ ਵਾਲ ਗਏ ਨੇ, 11 ਵਜੇ ਫੜ ਲਏ, ਪਤਾ ਨਹੀਂ ਕਿਵੇਂ ਫੜ ਲਏ ਉਹਨਾਂ ਨੇ।
ਬਸ ਕਿਤੇ ਪਤਾ
ਹਾਂ, ਜਾਂ ਤਾਂ ਬੰਦੇ ਸਾਰੇ ਇਕੱਠੇ ਹੋ ਕੇ ਬਈ ਅੱਕ ਜਾਂਦਾ ਅਗਲਾ, ਹੁਣ ਰੋਜ਼ ਰੋਜ਼ ਕਿਹੜਾ ਅਗਲਾ ਨੁਕਸਾਨ ਝੱਲੇ।
ਹੁਣ ਰੋਜ਼ ਰੋਜ਼ ਇੰਨੀ ਮਹਿੰਗੀ ਕਿੱਥੋਂ ਲਿਆ ਲਾ ਪਾਈ ਜਾਊ ਅਗਲਾ। ਨਹੀਂ।
100 ਰੁਪਏ ਤਾਂ ਫੁੱਟ ਦੀ ਹੈ ਇਹ ਕੇਬਲ ਜਿਹੜੀ 10 mm ਦੀ ਆਪਾਂ ਪਾਉਂਦੇ ਆ।
ਬਹੁਤ ਮਹਿੰਗੀ ਹੈ ਇਹ, ਮਹਿੰਗਾਈ ਬਹੁਤ ਹੋਈ ਪਈ ਆ, ਇੰਨੀ ਮਹਿੰਗਾਈ ਕਰਕੇ ਤਾਂ ਸਾਲਾ ਕੋਈ ਬਣ ਜੂਗਾ।
ਲਓ ਵੀਰ ਜੀ, ਆਪਣੇ ਕੱਲ੍ਹ ਪਿਆਜ਼ ਲਾ ਲਏ ਤੇ ਕੁਛ ਆਪਣੇ ਘਰ ਵਾਸਤੇ ਖਾਣ ਜੋਗੇ ਲਾਉਣੇ ਹੁੰਦੇ ਆ। ਬਾਕੀ ਚਲੋ ਜਦੋਂ ਜਿੰਨੇ ਕੁ ਚੱਲਦੇ ਨੇ ਚੱਲਦੇ, ਜਦੋਂ ਮੁੱਕ ਗਏ ਫਿਰ ਤਾਂ ਮੁੱਲ ਸਾਰੇ ਲੈਂਦੇ ਨੇ।
ਹਾਂ।
ਹੁਣ ਇਹ ਲਾ ਲੂਗਾ ਆਪਣਾ ਪਿਆਜ਼, ਨਹੀਂ ਮੈਂ ਨਾਲ ਥੋੜ੍ਹੇ ਮੋਟੇ ਅਸੀਂ ਚੱਲ ਖੇਤੀ ਆਪ ਕਰਦੇ ਨਾਲ ਲਵਾ ਦਿੰਦਾ। ਅੱਜ ਫਿਰ ਉਹ ਫੋਨ ਆ ਗਿਆ, ਕਹਿੰਦੇ ਵੀ ਇਹਨਾਂ ਦੇ ਕੇਬਲਾਂ ਚੋਰੀ ਹੋਈਆਂ ਹੋਈਆਂ ਤੀਆਂ, ਵੀ ਥਾਣੇ ਜ਼ਰੂਰ ਆਇਓ।
ਚਲੋ ਕੋਈ ਨਾ, ਤੁਸੀਂ ਥਾਣੇ ਆਓ, ਇਹ ਤਾਂ ਮੈਂ ਕੱਲ੍ਹ ਲਾ ਦੂੰਗਾ ਇਹਨਾਂ ਨੂੰ।
ਹਾਂ, ਲਾ ਦੇ ਚੱਲ, ਜੇ ਜਿੰਨੇ ਕੁ ਲਾਗੇ ਲਾ ਦੀਂ, ਬਾਕੀ ਆਪਾਂ ਫੇਰ ਲਾ ਦਾਂਗੇ। ਉਧਰ ਵੀ ਦੇਖਦੇ ਆ, ਜ਼ਰੂਰੀ ਆ ਵੀ ਹੁਣ ਮੈਂ ਫਿਰ ਭਵਾਨੀਗੜ੍ਹ ਜਾਂਦਾ ਥਾਣੇ 'ਚ, ਲੋਕ ਬਹੁਤ ਇਕੱਠੇ ਹੋਏ ਹੋਏ ਨੇ। ਕਿਉਂ ਇਹਨਾਂ ਨੇ ਸਾਰੇ ਕਾਰ ਰੱਖੇ ਨੇ ਯਾਰ। ਗੱਲ ਚੋਰੀ ਦੀ ਨਹੀਂ ਹੈਗੀ, ਗੱਲ ਉਹਦੀ ਇਹ ਹੁੰਦੀ ਆ ਵੀ ਇੰਨੇ ਕੁ ਟੋਟੇ ਅਸੀਂ ਲਾਵਾਂਗੇ ਨੇ, ਮੋਟਰਾਂ ਵੱਡੀਆਂ ਹੋ ਗਈਆਂ ਸਾਡੀਆਂ, ਇਹ ਫਿਰ ਜੋੜ ਸਾੜੀ ਜਾਂਦੀਆਂ ਨੇ। ਫਿਰ ਤਾਂ ਅਸੀਂ ਬਸ ਇੱਥੇ ਜਿਵੇਂ ਉਹ ਤਾਂ ਕਹਿੰਦਾ ਪਹਿਰੇ ਤੇ ਹੀ ਰਹਿ ਗਿਆ ਕੰਮ ਵੀ ਇਹਨੇ ਜੋੜ ਲਾਉਂਦੇ ਰਹਿ ਜਾਂਦੇ ਆ। ਕਰੰਟ ਕਦੇ ਵੀ ਬੰਦੇ ਦੇ ਲੱਗ ਵੀ ਸਕਦਾ, ਜਦੋਂ ਹੁਣ ਬਾਰ-ਬਾਰ ਜੋੜ ਮੱਚਦੇ ਨੇ। ਨਹੀਂ ਫਿਰ ਹੁਣ ਸਾਰੇ ਟੋਟੇ ਨਵੇਂ ਪਾਉਣੇ ਪੈਣਗੇ। ਉਹਨਾਂ ਨੂੰ ਤਾਂ ਕਿਸੇ ਗੱਲ ਦੀ ਪਰਵਾਹ ਨਹੀਂ ਹੈਗੀ ਵੀ ਕਿਸੇ ਦਾ ਕਿੱਡਾ ਕੁ ਨੁਕਸਾਨ ਹੋ ਰਿਹਾ। ਉਹ ਤਾਂ ਆਪਣੇ ਇੱਕ ਚੰਦ ਨਸ਼ੇ ਯਾਰ ਪੈਸੇ ਪਿੱਛੇ ਇੰਨੇ ਇੰਨੇ ਨੁਕਸਾਨ ਕਰ ਰਹੇ ਨੇ। ਹਲੀ ਨਾਲ ਕੱਢ ਕੇ ਲਾਏਂਗਾ ਬਾਈ?
ਬਸ ਠੀਕ ਆ। ਇਹ ਬਸ 5 ਕੁ ਇੰਚ ਉੱਧਰ ਰੱਖ ਲਿਆ ਕਰ, 5 ਕੁ ਇੰਚ ਉੱਧਰ ਫਾਸਲਾ, ਇੰਨੇ ਕੁ ਫਾਸਲੇ ਨਾਲ ਲਾ ਦੇ, ਹਨਾ? ਵਧੀਆ ਫਿਰ ਮਾੜਾ ਜਿਹਾ ਹੋ ਜਾਂਦਾ ਗਰੋਥ ਜੀ ਇਹਨਾਂ ਦੀ। ਰਮਾ ਆਪਾਂ ਕੱਲ੍ਹ ਨੂੰ ਦੇਵਾਂਗੇ ਇਹਨੂੰ, ਮੈਂ ਹੁਣ ਤਾਂ ਆਉਂਦਾ ਨਹੀਂ ਵਾਪਸ। ਕੱਲ੍ਹ ਨੂੰ ਫਿਰ ਮੈਂ ਕੇਬਲ ਚੱਕ ਲਊਂਗਾ ਜੋੜ ਲਾ ਕੇ।
ਕੱਲ੍ਹ ਨੂੰ ਰਮਾ ਦਾਂਗੇ, ਇਹਨਾਂ ਦੀ ਦਵਾਈ ਪਾ ਜੂ ਇਹਨਾਂ 'ਚ।
ਹਾਂ, ਨਾਲੇ ਦਵਾਈ ਪਾ ਦਾਂਗੇ ਜਿਹੜੀ ਉਹ ਮਤਲਬ।